ਫਰੀਦਕੋਟ ਸ਼ਹਿਰ ਅੰਦਰਕਾਰ ਦਾ ਸ਼ੀਸ਼ਾ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਦੋਸ਼ੀ ਫਰੀਦਕੋਟ ਪੁਲਿਸ ਵੱਲੋਂ ਮਹਿਜ਼ ਕੁਝ ਘੰਟਿਆਂ ਅੰਦਰ ਕੀਤਾ ਕਾਬੂ ਸਾਡੇ ਮਾਣਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਜੀ ਰਹਿ ਨਮਾਈ ਹੈਟ ਜਿਹੜੀ ਪੁਲਿਸ ਸਾਡੇ ਫਰੀਦਕੋਟ ਪੁਲਿਸ ਤੋਂ ਲੋ ਮਾੜੇ ਅੰਸਾ ਖਰਾਬ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ ਕਿਤੇ ਵੀ ਸਾਡੇ ਕੋਈ ਵੀ ਕ੍ਰਾਈਮ ਹੁੰਦਾ ਹੈ ਤਾਂ ਸਾਡੀ ਜਿਹੜੀ ਟੀਮਾ ਸਾਡੇ ਜਿਹੜੇ ਐਸਐਚਓ ਤੇ ਐਕਟਿਵ ਹੋ ਗਏ ਅਡੀ ਜਿਹੜੇ 100 ਮ ਅਸੀਂ ਕੋਝ ਹੀ ਘੰਟਿਆਂ ਵਿੱਚ ਕਈ ਅਸੀਂ ਜਿਹੜੇ ਕੇਸ-ਕੇਸ ਕਰ ਚੁੱਕੇ ਇਸੇ ਤਹਿਤ ਇਸ ਲੜੀ ਤਹਿਤ ਹੀ ਅਸੀਂ ਜਿਹੜਾ ਮਕਦਮਾ ਨੰਬਰ 296 ਵੀ ਰੈਸ ਕੀਤਾ ਗਿਆ ਇਸ ਦੇ ਵਿੱਚ ਇਹ ਸੀ ਵੀ ਸਾਡੇ ਗਿਆਨੀ ਜੈ ਸਿੰਘ ਮਾਰਕੀਟ ਦੇ ਵਿੱਚ ਇੱਕ ਗੱਡੀ ਦਾ ਸ਼ੀਸ਼ਾ ਤੋੜ ਕੇ ਇੱਕ ਚੋਰ ਜਿਹੜਾ ਰਾਜੂ ਸਿੰਘ ਪੁੱਤਰ ਪਾਲ ਸਿੰਘ ਆਰਾ ਕਲੋਨੀ ਦਾ ਰਹਿਣ ਵਾਲਾ ਸੀ ਇਹਨੇ ਸ਼ੀਸ਼ਾ ਬ੍ਰੇਕ ਕੀਤਾ ਤੇ ਉਹਦੇ ਵਿੱਚੋਂ ਕੁਝ ਨਗਦੀ ਤੇ ਪਰਸ ਤੇ ਉਹਦਾ ਕੋਈ ਹੋਰ ਕੀਮਤੀ ਸਮਾਨ ਕੱਢ ਕੇ ਲੈ ਗਿਆ ਸੀ ਤੇ ਜਦੋਂ ਅਸੀਂ ਸਾਨੂੰ ਇਸ ਦੇ ਸੀਸੀਟੀਵੀ ਫੁਟੇਜ ਦੀ ਅਸੀਂ ਸਾਰਾ ਲੈ ਕੇ ਸਾਰੀ ਟੈਕਨੀਕਲ ਟੀਮ ਦਾ ਸਾਰਾ ਲਿਆ ਤਾਂ ਇਸ ਨੂੰ ਅਸੀਂ ਬਹੁਤ ਹੀ ਜਲਦੀ ਕੁਝ ਹੀ ਘੰਟਿਆਂ ਦੇ ਵਿੱਚ ਇਹਨੂੰ ਟੈਸਟ ਕਰ ਲੈਣ ਨੂੰ ਗਿਰਫਤਾ ਕਰਨ ਤੇ ਜਦੋਂ ਅਸੀਂ ਇਸ ਨੂੰ ਗਿਰਫਤਾ ਕੀਤਾ ਤਾਂ ਇਸ ਦੇ ਕੋਲੋਂ ਦੋ ਪਰਸ ਤੇ ਆਧਾਰ ਕਾਰਡ ਤੇ ਜਿਹੜੀ ਚੋਰੀ ਕੀਤੀ ਕੁਝ ਕੈਸ਼ ਸਾਨੂੰ ਬਰਾਮਦ ਹੋਏ ਨੇ ਇਹਦੇ ਜਿੱਤੀ ਸਾਨੂੰ ਮੁਰਵੀ ਪੁਛਗਿ ਸੱਚ ਮੰਨਿਆ ਕਿ ਇਹ ਆ ਨਸ਼ਾ ਕਰਨ ਦਾ ਐਡਿਕਟਡ ਨਸ਼ੇੜੀ ਜਿਹੜੀ ਆਦੇ ਨਸ਼ੇ ਦੀ ਪੂਰਤੀ ਵਾਸਤੇ ਜੇ ਕਿਤੇ ਇਹਨੂੰ ਇਸ ਤੋਂ ਪਹਿਲਾਂ ਵੀ ਕੋਈ ਦੋ ਕਰੋਂ ਅਟੈਂਪਟ ਕਰ ਚੁੱਕਾ ਹੈ ਸ਼ੀਸ਼ੇ ਤੋੜ ਕੇ ਪਰ ਉਹਦੇ ਚ ਇਹਨੂੰ ਕੋਈ ਜ਼ਿਆਦਾ ਪੈਸੇ ਨਹੀਂ ਮਿਲੇ ਸੀ ਤੇ ਹੁਣ ਅੱਜ ਅਸੀਂ ਮਾਜੋਰ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਕੇ ਇਸ ਦਰਮਾਨ ਲੈ ਕੇ ਇਹਨੂੰ ਹੋਰੀ ਪੁੱਛਗਿੱਛ ਕਰਾ ਲਈ ਵੀ ਇਹਨੇ ਹੋਰ ਤਾਂ ਕੋਈ ਇਹੋ ਜਿਹੀ ਵਾਰਤਾਤ ਨਹੀਂ ਜਾਂਤਾ ਦਿੱਤਾ